ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਮਾਲੇਰਕੋਟਲੇ ਦਾ ਲੋਹਾ ਬਾਜ਼ਾਰ, ਜਿੱਥੇ ਸੇਲ ਲੱਗਦੀ ਹੈ ਜੀ। ਆਹ ਦੇਖੋ, ਕੱਪੜਿਆਂ ਦੀ ਸੇਲ ਮਿਲ ਜੂਗੀ ਤੁਹਾਨੂੰ, ਕੱਟ ਪੀਸਾਂ ਦੀ ਸੇਲ ਹੈ ਜੀ। ਇਹ ਦੇਖੋ, ਕੱਟ ਪੀਸ ਪਏ ਆ। ਆਹ ਬੱਚਿਆਂ ਦੇ ਖਿਡੌਣੇ ਪਏ ਆ ਜੀ। ਬੱਚਿਆਂ ਦੇ ਖਿਡੌਣੇ ਦੇਖੋ, ਹਰ ਤਰ੍ਹਾਂ ਦਾ ਖਿਡੌਣਾ ਬੱਚਿਆਂ ਦਾ ਮਿਲ ਜੂਗਾ। ਕੱਪੜਿਆਂ ਦੀ ਸੇਲ, ਮਨਿਆਰੀ ਦੀ ਸੇਲ ਹੈ ਜੀ, ਹਰ ਤਰ੍ਹਾਂ ਦੀ ਸੇਲ ਹੋਊਗੀ। ਆਹ ਦੇਖੋ ਜੀ, ਆਹ ਕੱਪੜਿਆਂ ਦੀ ਸੇਲ ਹੈ ਜੀ, ਬੈੱਡ ਸ਼ੀਟਾਂ ਦੀ ਸੇਲ ਹੈ, ਕੱਪੜਿਆਂ ਦੀ ਸੇਲ ਹੈ, ਸੂਟ ਬਿਨਾਂ ਸਿਲਾਈ ਵਾਲੇ ਸੂਟਾਂ ਦੀ ਸੇਲ ਹੈ ਜੀ, ਦੁਪੱਟਿਆਂ ਦੀ ਸੇਲ ਹੈ ਜੀ। ਹਰ ਤਰ੍ਹਾਂ ਦੀ ਵੈਰਾਈਟੀ ਇੱਥੇ ਮਿਲ ਜੂਗੀ ਤੁਹਾਨੂੰ। ਆਹ ਚੂੜੀਆਂ ਦੀ ਸੇਲ ਹੈ ਜੀ, ਡਿਜ਼ਾਈਨ ਦੇਖੋ ਕਿੰਨੇ ਵਧੀਆ ਜੀ। ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਓ ਜੀ, ਹਰ ਐਤਵਾਰ ਨੂੰ ਲੱਗਦੀ ਹੈ, ਹਰ ਹਫਤੇ ਲੱਗਦੀ ਹੈ ਜੀ। ਆਹ ਦੇਖੋ, ਚੂੜੀਆਂ ਦੇ ਡਿਜ਼ਾਈਨ ਮਿਲ ਜਾਣਗੇ। ਹਰ ਹਫਤੇ ਪੱਕੀ ਸੇਲ ਹੈ ਜੀ, ਇਹ ਪਿਛਲੇ 10 ਸਾਲਾਂ ਤੋਂ ਲੱਗ ਰਹੀ ਹੈ, ਪੱਕੀ ਸੇਲ ਹੈ ਇਹ ਹਰ ਐਤਵਾਰ ਨੂੰ। ਲੋਕੇਸ਼ਨ ਹੈਗੀ ਹੈ ਮਾਲੇਰਕੋਟਲਾ ਲੋਹਾ ਬਾਜ਼ਾਰ। ਉਰੇ ਆ ਕੇ ਕਿਸੇ ਨੂੰ ਵੀ ਪੁੱਛ ਲਓ, ਲੋਹੇ ਬਾਜ਼ਾਰ ਦੇ ਵਿੱਚ ਜਾਣਾ ਜੀ ਜਿੱਥੇ ਸੇਲ ਲੱਗਦੀ ਹੈ, ਸਭ ਨੂੰ ਪਤਾ ਹੈ, ਬਹੁਤ ਮਸ਼ਹੂਰ ਹੈ ਜੀ ਇਹ। ਆਹ ਜੁੱਤੀਆਂ ਦੀ ਸੇਲ ਹੈ ਜੀ, ਆਹ ਪਲਾਸਟਿਕ ਦੇ ਭਾਂਡਿਆਂ ਦੀ ਸੇਲ ਹੈ ਜੀ। ਆਹ ਦੇਖੋ, ਹਰ ਤਰ੍ਹਾਂ ਦਾ ਪਲਾਸਟਿਕ ਦਾ ਭਾਂਡਾ ਮਿਲ ਜੂਗਾ ਜੀ ਉਰੇ, ਬੜੇ ਤੋਂ ਬੜਾ ਭਾਂਡਾ, ਛੋਟੇ ਤੋਂ ਛੋਟਾ। ਆਹ ਦੇਖੋ ਜੀ। ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਆਹ ਦੇਖੋ, ਬੱਚਿਆਂ ਵਾਲੇ ਬੁਰਕੇ ਪਏ ਆ ਜੀ। ਆਹ ਦੇਖੋ, ਜੁੱਤੀਆਂ ਦੀ ਸੇਲ ਹੈ ਜੀ ਯਾਰ, ਸੈਂਡਲਾਂ ਦੀ ਸੇਲ ਹੈ, ਜੁੱਤੀਆਂ ਦੀ ਸੇਲ ਹੈ। ਦੇਖੋ, ਆਹ ਲੋਅਰਾਂ ਟੀ-ਸ਼ਰਟਾਂ ਦੀ ਸੇਲ ਹੈ ਜੀ। ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਓ ਜੀ, ਹਰ ਹਫਤੇ ਐਤਵਾਰ ਨੂੰ ਸੇਲ ਲੱਗਦੀ ਹੈ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਇਆ ਕਰੂਗੀ ਜੀ। ਵੀਡੀਓ ਵਧੀਆ ਲੱਗੇ, ਲਾਈਕ ਜ਼ਰੂਰ ਕਰ ਦਿਓ ਜੀ। ਤੁਸੀਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਐਡਰੈਸ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਾਂਗੇ ਜੀ, ਪੂਰਾ ਪ੍ਰੋਪਰ ਐਡਰੈਸ। ਆਹ ਦੇਖੋ, ਮਨਿਆਰੀ ਦਾ ਸਮਾਨ ਮਿਲ ਜੂਗਾ ਜੀ। ਆਹ ਜੁੱਤੀਆਂ ਦੀ ਸੇਲ, ਡਿਜ਼ਾਈਨ ਦੇਖੋ ਜੀ ਕਿੰਨੇ ਵਧੀਆ ਨੇ, ਪੰਜਾਬੀ ਜੁੱਤੀ, ਚੱਪਲਾਂ, ਸੈਂਡਲ, ਆਹ ਪਲਾਸਟਿਕ ਦੇ ਭਾਂਡੇ, ਖਿਡੌਣੇ। ਆਹ ਦੇਖੋ ਜੀ, ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਜੀ। ਆਹ ਦੇਖੋ। ਆਹ ਡਿਜ਼ਾਈਨ ਦੇਖੋ ਜੀ, ਕਿੰਨੇ ਡਿਜ਼ਾਈਨ ਪਏ ਆ ਜੀ, ਵਧੀਆ ਡਿਜ਼ਾਈਨ ਪਏ ਆ। ਜੁੱਤੀਆਂ ਦੇ ਡਿਜ਼ਾਈਨ, ਜੁੱਤੀਆਂ ਦੀ ਸੇਲ ਬਹੁਤ ਭਾਰੀ ਸੇਲ ਹੈ ਜੀ। ਇਹ ਮਲੇਰਕੋਟਲੇ ਦੀ ਸਭ ਤੋਂ ਬੜੀ ਸੇਲ ਹੈ ਜੀ, ਇਹ ਐਤਵਾਰ ਨੂੰ ਹਰ ਹਫਤੇ ਲੱਗਦੀ ਹੈ, ਪੱਕੀ ਸੇਲ ਹੈ। ਆਹ ਦੇਖੋ ਜੀ, ਆਹ ਦੇਖੋ ਪ੍ਰੋਪਰ ਲੋਹਾ ਬਾਜ਼ਾਰ। ਇਹ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਵੀਡੀਓ ਦੇ ਵਿੱਚ ਕਵਰ ਨਹੀਂ ਹੁੰਦੀਆਂ, ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਜੀ ਉਰੇ। ਇੱਕ ਵਾਰੀ ਜ਼ਰੂਰ ਗੇੜਾ ਮਾਰ ਕੇ ਜਾਇਓ। ਆਹ ਦੇਖੋ, ਲੇਡੀਜ਼ ਪਰਸ, ਹਰ ਤਰ੍ਹਾਂ ਦੇ ਡਿਜ਼ਾਈਨਾਂ ਦੇ ਮਿਲ ਜਾਣਗੇ, ਲੇਡੀਜ਼ ਪਰਸ ਪਏ ਨੇ। ਆਹ ਦੇਖੋ ਜੀ, ਬਹੁਤ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ ਲੇਡੀਜ਼ ਪਰਸ ਦੇ। ਆਹ ਦੇਖੋ, ਬੜੇ ਤੋਂ ਬੜਾ ਸਾਈਜ਼ ਮਿਲ ਜੂ, ਛੋਟੇ ਸਾਈਜ਼ ਮਿਲ ਜਾਣਗੇ, ਜਿਸ ਤਰ੍ਹਾਂ ਦੇ ਮਰਜ਼ੀ ਸਾਈਜ਼ ਚਾਹੀਦੇ ਉਹ ਮਿਲ ਜਾਣਗੇ ਜੀ। ਆਹ ਮਨਿਆਰੀ ਦਾ ਸਮਾਨ ਹੈ ਜੀ। ਆਹ ਰੈਡੀਮੇਡ ਬੱਚਿਆਂ ਦੇ ਕੱਪੜੇ, ਦੁਪੱਟੇ। ਆਹ ਲੇਡੀਜ਼ ਪਰਸ ਨੇ, ਕੈਪ ਨੇ, ਬੱਚਿਆਂ ਵਾਲੀ ਕੈਪ, ਬੜੀ ਕੈਪ, ਮਨਿਆਰੀ ਦਾ ਸਮਾਨ ਆ ਦੇਖੋ ਜੀ। ਆਹ ਦੇਖੋ ਜੀ, ਮਨਿਆਰੀ ਦਾ ਸਮਾਨ, ਲੇਡੀਜ਼ ਪਰਸ ਦੇ ਨਾਲ ਮਨਿਆਰੀ ਦਾ ਸਮਾਨ ਦੇਖੋ ਜੀ। ਆਹ ਦੇਖੋ, ਮਨਿਆਰੀ ਦਾ ਸਮਾਨ ਹੈ ਜੀ। ਆਹ ਵੀ ਮਨਿਆਰੀ ਦਾ ਸਮਾਨ ਹੈ, ਰੁਮਾਲਾਂ ਨੇ ਛੋਟੀਆਂ। ਆਹ ਵੀ ਮਨਿਆਰੀ ਦਾ ਸਮਾਨ ਹੈ ਜੀ। ਇਹ ਕਈ ਦੁਕਾਨਾਂ ਨੇ ਜੀ ਮਨਿਆਰੀ ਦੇ ਸਮਾਨ ਦੀਆਂ, ਕੱਪੜੇ ਦੀ ਦੁਕਾਨਾਂ ਬਹੁਤ ਨੇ, ਜੁੱਤੀਆਂ ਦੀਆਂ ਦੁਕਾਨਾਂ ਬਹੁਤ ਨੇ ਜੀ, ਭਾਂਡਿਆਂ ਦੀਆਂ ਦੁਕਾਨਾਂ ਬਹੁਤ ਮਿਲ ਜਾਣਗੀਆਂ ਜੀ। ਆਹ ਸ਼ਰਟ 200 ਰੁਪਏ ਦੀ ਹੈ ਜੀ, ਫੁੱਲ ਸਾਈਜ਼ ਸ਼ਰਟ ਹੈ ਜੀ, ਪਿਓਰ ਕਾਟਨ ਦੀ, ਸਿਰਫ 200 ਰੁਪਏ ਦੀ। ਕਲਰ ਡਿਜ਼ਾਈਨ ਮਿਲ ਜਾਣਗੇ ਸਾਰੇ। ਆ ਦੇਖੋ ਜੀ, ਕਲਰ ਡਿਜ਼ਾਈਨ ਪਏ ਆ, ਸਾਰੇ ਕਲਰ ਪਏ ਆ ਜੀ। ਆਹ ਕੱਪੜਿਆਂ ਦੀ ਸੇਲ ਹੈ ਜੀ, ਸੂਟਾਂ ਦੀ। ਆਹ ਵੀ ਸੂਟਾਂ ਦੀ ਸੇਲ ਹੈ ਜੀ। ਬਾਕੀ ਆਹ ਵੀ ਜੁੱਤੀਆਂ ਦੀ ਸੇਲ ਹੈ ਜੀ। ਆ ਦੇਖੋ, ਬਾਕੀ ਕੋਈ ਵੀ ਚੀਜ਼ ਕਿਸੇ ਤੇ ਡਿਟੇਲ 'ਚ ਵੀਡੀਓ ਚਾਹੀਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਡਿਟੇਲ ਦੇ ਨਾਲ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਆਹ ਪਲਾਸਟਿਕ ਦੇ ਭਾਂਡੇ ਆ ਜੀ। ਆਹ ਬੱਚਿਆਂ ਦੇ ਰੈਡੀਮੇਡ ਸੂਟ ਹੈ ਜੀ। ਆਹ ਲਓ ਫਿਰ ਕੈਪਾਂ ਦੀ ਦੁਕਾਨ ਆ ਗਈ ਮਨਿਆਰੀ, ਰੈਡੀਮੇਡ ਕੱਪੜੇ ਦੀ ਦੁਕਾਨ ਆਈ ਹੈ। ਕੈਪ ਨੇ, ਬੈਲਟਾਂ ਨੇ, ਬੱਚਿਆਂ ਦੀ ਕੈਪ, ਬੜੀ ਕੈਪ। ਆਹ ਸੂਟਾਂ ਦੀ ਸੇਲ ਆ ਗਈ ਜੀ, ਪੈਂਟਾਂ ਦੀ ਸੇਲ ਹੈ ਜੀ। ਆਹ ਦੇਖੋ, ਫੇਰ ਸੂਟਾਂ ਦੀ ਸੇਲ ਹੈ ਜੀ। ਆਹ ਇਹ ਰੈਡੀਮੇਡ ਕੱਪੜਿਆਂ ਦੀ ਸੇਲ ਹੈਗੀ, ਬੱਚਿਆਂ ਦੇ ਬੜੇ ਸਾਈਜ਼ ਸਭ ਮਿਲ ਜਾਣਗੇ। ਆਹ ਦੇਖੋ ਜੀ ਦੁਕਾਨਾਂ, ਹਜੇ ਸੀਜ਼ਨ।